ਪੰਜਾਬ ਦੇ ਲੋਕਲ ਬਾਡੀ ਮੰਤਰੀ ਅਨਿਲ ਜੋਸ਼ੀ ਇਸ ਸਮੇਂ ਸਾਡੇ ਨਾਲ ਨੇ, ਉਹਨਾਂ ਤੋਂ ਜਾਣਦੇ ਹਾਂ ਕਿ ਅੱਜ ਉਹਨਾਂ ਨੇ ਅਚਨਚੇਤ ਜੋ ਚੈਕਿੰਗ ਕੀਤੀ, ਉਸ ਦਾ ਕੀ ਕਾਰਨ ਸੀ?
ਦੇਖੋ, ਲੋਕਾਂ ਦੀਆਂ ਜੋ ਸ਼ਿਕਾਇਤਾਂ, ਕਿਉਂਕਿ ਇਲੈਕਸ਼ਨ ਦੇ ਵਿੱਚ 2-3 ਮਹੀਨੇ, 4 ਮਹੀਨੇ ਲੰਘ ਗਏ, ਸਾਡੇ ਡਿਪਾਰਟਮੈਂਟ 'ਚ ਬਹੁਤਾ ਧਿਆਨ ਨਹੀਂ ਦਿੱਤਾ ਗਿਆ, ਪਰ ਇਹ ਹੈ ਕਿ ਲੋਕਾਂ ਦੀਆਂ ਸ਼ਿਕਾਇਤਾਂ, ਜੋ ਲੋਕਾਂ ਦੀਆਂ ਮੁਸ਼ਕਲਾਂ, ਜੋ ਲੋਕਾਂ ਦਾ ਸ਼ੋਸ਼ਣ ਆਫਿਸਿਸ ਦੇ ਵਿੱਚ ਹੁੰਦਾ, ਜੋ ਕਰਪਸ਼ਨ ਹੈ, ਉਹਨੂੰ ਨਕੇਲ ਪਾਉਣ ਵਾਸਤੇ ਅੱਜ Principal Secretary Local Government Shri Ashok Gupta ji, Commissioner Corporation ਤੇ ਮੈਂ, ਅਸੀਂ ਤਿੰਨੇ ਹੀ, ਹਾਲੇ ਕਿ ਅਸੀਂ 45 ਮਿੰਟ ਦਾ ਵਕਫਾ ਦੇ ਕੇ ਆਏ, 9 ਵਜੇ ਆਫਿਸ ਲੱਗਦੇ ਆ ਤੇ ਅਸੀਂ 9:45 ਵਜੇ ਇੱਥੇ ਆਏ ਆ, ਉਹਦੇ ਬਾਵਜੂਦ ਵੀ 15 ਮੁਲਾਜ਼ਮ ਜਿਹੜੇ ਆ ਉਹ ਗੈਰ ਹਾਜ਼ਰ ਸੀ। 15
ਇਹ ਲੋਕ ਸਭਾ ਚੋਣਾਂ ਦੇ ਵਿੱਚ ਜੋ ਹਾਰ ਹੋਈ ਹੈ, ਉਸ ਦਾ ਕਾਰਨ ਉਸ ਕਰਕੇ ਇਹ?
ਦੇਖੋ, ਇਹ ਸਾਡੀ ਜ਼ਿੰਮੇਵਾਰੀ ਰੈਗੂਲਰ ਆ। ਮੈਂ ਜਿਸ ਡਿਪਾਰਟਮੈਂਟ 'ਚ ਵੀ ਗਿਆ, ਮੈਂ ਕੋਸ਼ਿਸ਼ ਕੀਤੀ ਉੱਥੋਂ ਕਰਪਸ਼ਨ ਜਿਹੜੀ ਆ ਉਹਨੂੰ ਹਟਾਇਆ ਜਾਵੇ। ਬਾਕੀ ਜੇ ਹਟੀ ਨਹੀਂ ਤੇ ਘਟੀ ਜ਼ਰੂਰ ਆ।
ਸਾਹਿਬ ਦੀ ਹਾਰ ਤੋਂ ਬਾਅਦ ਤੁਹਾਡੇ ਵੱਲੋਂ ਅਸਤੀਫਾ ਦਿੱਤਾ ਗਿਆ ਸੀ, ਉਸ ਦਾ ਕੀ ਕਾਰਨ?
ਦੇਖੋ, ਇਹ ਹਾਰ ਜੇਟਲੀ ਸਾਹਿਬ ਦੀ ਨਹੀਂ ਸੀ, ਹਾਰ ਸਾਡੀ ਸੀ। ਪਹਿਲੀ ਗੱਲ ਤੇ ਇਹ ਹੀ ਆ, ਕਿਉਂਕਿ ਉਹ ਉਹਨਾਂ ਨੂੰ ਅਸੀਂ ਲੈ ਕੇ ਆਏ ਸੀ। ਅਸੀਂ ਚਾਹੁੰਦੇ ਸੀ ਕਿ ਇਹ ਇਲੈਕਸ਼ਨ ਨੈਸ਼ਨਲ ਇਲੈਕਸ਼ਨ, ਦੇਸ਼ ਦੀ ਇਲੈਕਸ਼ਨ ਹੈ, ਇਹ ਇਲੈਕਸ਼ਨ ਜਿਹੜੀ ਮੋਦੀ, ਅਰੁਣ ਜੇਟਲੀ ਵਰਸਸ ਕਾਂਗਰਸ ਹੋਵੇ। ਜੋ ਕਾਂਗਰਸ ਦੇ, ਇਹਦਾ ਮਤਲਬ ਤੇ ਹੋਇਆ ਨਾ, ਕਾਂਗਰਸ ਦੇ ਜਿਹੜੇ 10 ਸਾਲ ਦਾ ਯੂਪੀਏ ਦੇ ਘੁਟਾਲੇ ਆ, ਲੋਕਾਂ ਨੇ ਇਗਨੋਰ ਕਰਤੇ। ਲੋਕਾਂ ਨੇ ਛੋਟੀ ਗੱਲ ਦੇ ਵਿੱਚ ਉਹ ਜਿਹੜੀ ਸਜ਼ਾ ਇੱਥੇ ਵੀ ਦੇਣੀ ਸੀ ਕਾਂਗਰਸ ਨੂੰ, ਉਹ ਨਹੀਂ ਦਿੱਤੀ। ਐਡਾ ਵੱਡਾ ਲੀਡਰ ਜਿਹੜਾ ਅੱਜ ਤਿੰਨ ਡਿਪਾਰਟਮੈਂਟ, ਜਿਹੜੇ ਬਹੁਤ ਵੱਡੇ ਡਿਪਾਰਟਮੈਂਟ ਜਿਹੜੇ ਆ ਤਿੰਨ, ਤੇ ਉਹਨਾਂ ਦੇ ਨਾਲ ਮਿਨਿਸਟਰ ਬਣਿਆ, ਜਿਹੜੇ ਸਾਰੇ ਦੇਸ਼ ਨੂੰ ਚਲਾਉਣ ਵਾਲੇ ਲੀਡਰ ਸੀ ਉਹ। ਸਾਡੀ ਭਾਵਨਾ ਸੀ ਕਿ Amritsar ਨੂੰ ਅਸੀਂ ਇੱਥੇ ਵੇਖਣਾ ਚਾਹੁੰਦੇ ਸੀ ਕਿ ਇੰਟਰਨੈਸ਼ਨਲ ਲੈਵਲ ਦੇ ਉੱਤੇ Amritsar ਦੀ ਡਿਵੈਲਪਮੈਂਟ ਹੋਵੇ।
ਜੋ ਵਿਰੋਧੀ ਧਿਰ ਦਾ ਕਹਿਣਾ ਕਿ ਇਹ ਅਸਤੀਫਾ ਮਹਿਜ਼ ਇੱਕ ਡਰਾਮਾ ਸੀ।
ਵਿਰੋਧੀ ਧਿਰ ਦਾ ਜੋ ਹਾਲ ਹੋਇਆ ਵਾ ਤੁਹਾਡੇ ਸਾਹਮਣੇ ਦੇਸ਼ ਦੇ ਵਿੱਚ, ਉਹ ਡਰਾਮਾ 10 ਸਾਲ ਜਿਹੜਾ ਕੀਤਾ ਉਹਨੂੰ ਪਹਿਲਾਂ ਪਹਿਲਾਂ ਚੈੱਕ ਕਰੋ। ਇਹਨਾਂ ਦੀਆਂ ਗੱਲਾਂ ਦਾ ਕੋਈ ਮੇਰੇ ਕੋਲ ਜਵਾਬ ਨਹੀਂ ਹੈਗਾ।
ਇਹ ਸਨ ਅਨਿਲ ਜੋਸ਼ੀ, ਜਿਨ੍ਹਾਂ ਨੇ ਹਰ ਸਵਾਲ ਦਾ ਜਵਾਬ ਬੜੇ ਹੀ ਸਹੀ ਤਰੀਕੇ ਦੇ ਨਾਲ ਦਿੱਤਾ ਔਰ ਉਹਨਾਂ ਦਾ ਕਹਿਣਾ ਹੈ ਕਿ ਮੋਦੀ ਸਰਕਾਰ ਦੇਸ਼ ਦੇ ਵਿੱਚ ਆ ਗਈ ਔਰ ਜੇਕਰ ਅਸੀਂ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਬੀਜੇਪੀ ਨੂੰ ਹਾਰ ਨਹੀਂ ਬਲਕਿ ਕਾਮਯਾਬੀ ਮਿਲੀ ਹੈ, ਕਿਉਂਕਿ ਪਹਿਲਾਂ ਇੱਕ ਸੀਟ ਸੀ ਔਰ ਹੁਣ ਉਹਨਾਂ ਕੋਲ ਪੰਜਾਬ ਦੇ ਵਿੱਚ ਦੋ ਸੀਟਾਂ ਹਨ। ਰਾਜੀਵ ਸ਼ਰਮਾ, ABP news, Amritsar.